ਬੀਤੇ ਦਿਨੀ ਇੱਕ ਆਡੀਓ ਵਾਇਰਲ ਹੁੰਦੀ ਆ, ਜਿਸ ਦੇ ਵਿੱਚ SGPC ਪ੍ਰਧਾਨ harjinder singh dhami ਗਾਲਾਂ ਕੱਢਦੇ ਨਜ਼ਰ ਆਉਂਦੇ ਨੇ, ਜਿਸ ਦੇ ਵਿੱਚ ਜਿਹੜੀ ਇੱਕ ਕਹਿ ਦਈਏ ਕਿ ਭੱਦੀ ਸ਼ਬਦਾਵਲੀ ਹੈ ਉਹ harjinder singh dhami ਦੇ ਵੱਲੋਂ ਵਰਤੀ ਜਾਂਦੀ ਆ। ਜਦੋਂ ਇੱਕ ਪੱਤਰਕਾਰ, ਜਿਹੜੇ ਸੀਨੀਅਰ ਪੱਤਰਕਾਰ ਨੇ gurinder singh kotakpura, ਉਹਨਾਂ ਨੂੰ ਫੋਨ ਕਰਦੇ ਨੇ ਇੱਕ ਪੁਸ਼ਟੀ ਦੇ ਲਈ, ਜਦੋਂ ਉਹ ਪੁਸ਼ਟੀ ਦੇ ਲਈ ਫੋਨ ਕਰਦੇ ਨੇ ਤਾਂ ਮੂਹਰਿਓਂ ਧਾਮੀ ਸਾਹਿਬ ਆਪਾ ਆਪ ਖੋ ਬਹਿੰਦੇ ਨੇ ਤੇ ਉਹਨਾਂ ਦੇ ਵੱਲੋਂ ਆਪਣੇ ਤੋਂ ਪਹਿਲਾਂ ਪ੍ਰਧਾਨ bibi jagir kaur ਨੂੰ ਜਿਹੜੀ ਭੱਦੀ ਸ਼ਬਦਾਵਲੀ ਆ ਉਹ ਵਰਤੀ ਜਾਂਦੀ ਆ। ਸੋ ਸਾਡੇ ਨਾਲ ਹੁਣ ਜੁੜੇ ਨੇ gurinder singh kotakpura, ਜਿਨ੍ਹਾਂ ਦੇ ਨਾਲ ਇਹ ਜਿਹੜੀ ਆਡੀਓ ਕਾਲ ਹੈ ਉਹ ਵਾਇਰਲ ਹੁੰਦੀ ਆ। ਕੋਟਕਪੂਰਾ ਸਾਹਿਬ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜਸ ਖਹਿਰਾ ਜੀ, ਤੁਹਾਡੀ ਸਮੁੱਚੀ ਟੀਮ ਦਾ ਧੰਨਵਾਦ।
ਕੋਟਕਪੂਰਾ ਸਾਹਿਬ, ਤੁਹਾਡੇ ਨਾਲ ਆਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਲਗਾਤਾਰ ਜਿਹੜੀ ਇਹ ਆਡੀਓ ਆ ਚਰਚਾ ਦੇ ਵਿੱਚ ਰਹਿੰਦੀ ਆ, ਕਿਉਂਕਿ ਇੱਕ SGPC ਅਜਿਹੀ ਸੰਸਥਾ ਜਿਸ ਤੇ ਪੂਰੇ ਸਿੱਖ ਮਾਣ ਕਰਦੇ ਆ, ਪਰ ਉਸ ਦੇ ਪ੍ਰਧਾਨ ਦੇ ਵੱਲੋਂ ਅਜਿਹੀ ਸ਼ਬਦਾਵਲੀ ਵਰਤਣੀ ਕਿਵੇਂ ਦੇਖਦੇ ਹੋ?
ਦੇਖੋ ਜਸ ਖਹਿਰਾ ਜੀ, ਪਹਿਲਾਂ ਵੀ ਮੇਰੀ ਪ੍ਰਧਾਨ ਜੀ ਨਾਲ ਗੱਲ ਹੋਈ ਹੈ ਤੇ ਇੱਕ ਤੋਂ ਵੱਧ ਵਾਰ ਹੋਈ ਹੈ। ਮੈਂ ਆਪਣੇ YouTube channel ਤੇ ਵੀ ਪਾਇਆ ਉਹਨਾਂ ਦਾ ਤੇ ਬੜੇ ਵਧੀਆ ਪੇਸ਼ ਆਉਂਦੇ ਨੇ।
ਜੀ
ਇਸ ਲਈ ਕੱਲ ਪਰਸੋਂ ਪਰਸੋਂ ਇੱਕ ਮੁੱਦਾ ਸੀਗਾ, ਉਹ ਮੁੱਦਾ ਇਹੀ ਸੀ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਜਿਹੜਾ ਦੋ ਦਸੰਬਰ ਨੂੰ ਫੈਸਲਾ ਸੁਣਾਇਆ ਗਿਆ, ਉਹਦੇ ਵਿੱਚ ਭਾਵੇਂ ਤਿੰਨ ਚਾਰ ਚੀਜ਼ਾਂ ਹੋਰ ਸੀਗੀਆਂ, ਪਰ ਇੱਕ ਮੇਨ ਚੀਜ਼ ਇਹ ਸੀ ਕਿ ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰਿਆਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ।
ਜੀ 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 ਜੀ
ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਣਾ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਪ੍ਰਧਾਨ ਅਕਾਲੀ ਦਲ ਅਸਤੀਫਾ ਦਿੱਤਾ ਸੀ।
ਜੀ ਜੀ
ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਉਹ ਕਹਿੰਦੇ ਜੇਕਰ ਤੁਸੀਂ ਅਸਤੀਫਾ ਦਿੰਦੇ ਹੋ ਤਾਂ ਫਿਰ ਸਾਡੇ ਵੀ ਸਾਰਿਆਂ ਦੇ ਅਸਤੀਫੇ ਲੈ ਲਓ।
ਜੀ ਜੀ
ਇੱਕ ਤਰ੍ਹਾਂ ਅਕਾਲ ਤਖਤ ਸਾਹਿਬ ਦੀ ਵਿਚਾਰਧਾਰਾ, ਮਰਿਆਦਾ ਤੇ ਸਿਧਾਂਤ ਨੂੰ ਚੁਣੌਤੀ ਸੀ ਸਿੱਧੀ, ਪਰ ਚਲੋ ਉਹਨੂੰ ਹਾਈਲਾਈਟ ਨਹੀਂ ਕੀਤਾ ਮੀਡੀਆ ਨੇ ਜ਼ਿਆਦਾ ਕਿ ਇੱਕ ਪੰਥਕ ਮੁੱਦਾ ਛੱਡੋ ਪਰੇ।
ਜੀ ਜੀ ਜੀ
ਪਰ ਉਸ ਦੇ ਬਾਵਜੂਦ ਉਹ ਤਿੰਨ ਵਾਲਾ ਜਿਹੜਾ ਸੀਗਾ ਉਹ ਵੀਹ ਦਿਨ ਹੋਰ ਵਧਾ ਦਿੱਤੇ ਗਏ।
ਜੀ
ਉਸ ਤੇ ਜਦੋਂ ਮੈਂ ਆਪਦੇ ਚੈਨਲ ਲਈ ਕਰਨ ਲੱਗਾ ਤਾਂ ਵੱਖ-ਵੱਖ ਵਿਦਵਾਨਾਂ ਦੀ ਰਾਏ ਲਈ ਤੇ ਮੈਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਜੀ ਨਾਲ ਵੀ ਗੱਲ ਕੀਤੀ ਸੀ।
ਜੀ ਜੀ
ਬਡੂੰਗਰ ਸਾਹਿਬ ਨੇ ਕਿਹਾ ਕਿ ਸਾਡੇ ਘਰੇ ਅਖੰਡ ਪਾਠ ਰੱਖਿਆ, ਮੈਂ ਉੱਥੇ ਬਿਜ਼ੀ ਹਾਂ ਤੇ ਜੇਕਰ ਆਪਾਂ ਠਹਿਰ ਕੇ ਕਰ ਲਈਏ।
ਜੀ ਜੀ ਜੀ
ਮੈਂ ਐਡਵੋਕੇਟ ਸੁਖਦੇਵ ਸਿੰਘ ਭੋਰ ਜੀ ਨਾਲ ਕੀਤੀ, ਉਹ ਆਸਟ੍ਰੇਲੀਆ ਸਨ, ਉਹਨਾਂ ਨਾਲ ਵੀ ਨਹੀਂ ਸਹੀ ਤਰ੍ਹਾਂ ਗੱਲ ਹੋ ਸਕੀ।
ਜੀ ਜੀ ਜੀ
ਤਾਂ ਫਿਰ ਮੈਂ bibi jagir kaur ਜੀ ਨਾਲ ਕੀਤੀ ਤੇ ਉਸ ਤੋਂ ਬਾਅਦ ਐਡਵੋਕੇਟ harjinder singh dhami ਜੀ, ਮੈਂ ਕਿਹਾ ਉਹ ਬਤੌਰ ਪ੍ਰਧਾਨ ਨੇ।
ਜੀ ਜੀ
ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਵੀਹ ਦਿਨ ਹੋਰ ਵਧਾਏ ਜਾ ਸਕਦੇ ਨੇ। ਪਹਿਲਾਂ ਗੁਰਦਿਆਲ ਸਿੰਘ ਅਜਨੋਹਾ ਹੁੰਦੇ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਵੀ ਵਧਾਏ ਸੀ। ਤਾਂ ਮੈਂ ਕਿਹਾ ਪ੍ਰਧਾਨ ਜੀ, ਮਰਿਆਦਾ ਮੁਤਾਬਕ, ਪਰੰਪਰਾ ਮੁਤਾਬਕ ਜੇ ਵਧਾਏ ਵੀ ਜਾਣੇ ਨੇ, ਪਹਿਲੀ ਗੱਲ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਅਮੈਂਡਮੈਂਟ ਹੋ ਹੀ ਨਹੀਂ ਸਕਦੀ, ਪਰ ਤੁਹਾਡੀ ਗੱਲ ਹੀ ਲੈ ਲੈਂਦੇ ਹਾਂ, ਜੇ ਹੋ ਸਕਦੀ ਹੈ ਤਾਂ ਪੰਜ ਸਿੰਘ ਸਹਿਬਾਨ ਇਕੱਠੇ ਹੁੰਦੇ ਨੇ, ਉਹ ਕਰਦੇ ਨੇ। ਤੇ bibi jagir kaur ਜੀ ਦਾ ਦੋਸ਼ ਹੈ ਕਿ ਤੁਸੀਂ ਇਕੱਲੇ ਜਾ ਕੇ ਕਰਾ ਲਿਆ। ਉਦੋਂ ਉਹਨਾਂ ਨੇ ਇਹ ਸ਼ਬਦਾਵਲੀ ਵਰਤੀ ਜਿਹੜੀ ਮੈਂ ਦੁਹਰਾਉਣੀ ਨਹੀਂ ਚਾਹੁੰਦਾ।
ਜੀ ਜੀ ਤਾਂ ਕੋਟਕਪੂਰਾ ਸਾਹਿਬ, bibi jagir kaur ਦੇ ਨਾਲ ਤੁਹਾਡੀ ਕੀ ਗੱਲਬਾਤ ਹੁੰਦੀ ਆ, ਕੀ ਉਹਨਾਂ ਦੇ ਵੱਲੋਂ ਜਿਹੜਾ ਰਿਐਕਸ਼ਨ ਆ ਇਸ ਪੂਰੇ ਮਾਮਲੇ ਤੇ ਦਿੱਤਾ ਗਿਆ ਸੀ?
ਦੇਖੋ, ਮੈਂ ਸਿਰਫ ਸਾਰਿਆਂ ਨੂੰ ਇਹੀ ਪੁੱਛ ਰਿਹਾ ਸੀ। ਪ੍ਰੋਫੈਸਰ ਸਰਬਜੀਤ ਸਿੰਘ ਧੁੰਦਾ ਜੀ ਨਾਲ ਗੱਲ ਹੁੰਦੀ ਹੈ, ਸੁਖਜੀਤ ਸਿੰਘ ਖੋਸਾ ਜੀ ਨਾਲ ਗੱਲ ਹੁੰਦੀ ਹੈ, ਪ੍ਰੋਫੈਸਰ ਇੰਦਰ ਸਿੰਘ ਘੱਗਾ ਜੀ ਨਾਲ ਗੱਲ ਹੁੰਦੀ ਹੈ, ਜਥੇਦਾਰ ਕਰਨੈਲ ਸਿੰਘ ਪੰਜੋਲੀ ਜੀ ਨਾਲ ਗੱਲ ਹੁੰਦੀ ਹੈ। ਸਿਰਫ ਇੱਕੋ ਹੀ ਵਿਸ਼ਾ ਆਪਾਂ ਲਿਆ ਸੀ ਕਿ ਤਿੰਨ ਦਿਨ ਦਿੱਤੇ ਸੀ ਜਥੇਦਾਰ ਸਾਹਿਬਾਨ ਵੱਲੋਂ ਕਿ ਸਾਰੇ ਆਪੋ ਆਪਣੇ ਚੌਂਕੇ ਚੁੱਲ੍ਹੇ ਸਮੇਟ ਕੇ ਤੇ ਤਿੰਨ ਦਿਨਾਂ ਦੇ ਅੰਦਰ ਅੰਦਰ ਸਾਰਿਆਂ ਦੇ ਅਸਤੀਫੇ ਪ੍ਰਵਾਨ ਕੀਤੇ ਜਾਣ। ਜਦੋਂ ਸੁਖਬੀਰ ਸਿੰਘ ਬਾਦਲ ਨੇ ਅਸਤੀਫੇ ਦਿੱਤੇ ਤਾਂ ਉਦੋਂ ਭਾਵੇਂ ਇਹਨਾਂ ਦੇ ਸੀਗੇ ਅਨਿਲ ਜੋਸ਼ੀ ਜੀ, ਭਾਵੇਂ ਐਨ ਕੇ ਸ਼ਰਮਾ ਜੀ ਤੇ ਭਾਵੇਂ ਕੋਈ ਯੂਥ ਆਗੂ ਸੀ, ਉਦੋਂ ਉਹਨਾਂ ਨੇ ਅਸਤੀਫਿਆਂ ਦੀ ਝੜੀ ਲਾਤੀ। ਉਹ ਅੰਡਰਸਟੂਡ ਹੈ ਕਿ ਜਥੇਦਾਰ ਜੀ ਕਹਿੰਦੇ ਨੇ ਕਿ ਉਹ ਸਾਰੇ ਅਸਤੀਫੇ ਪ੍ਰਵਾਨ ਕੀਤੇ ਜਾਣ, ਪਰ ਇਹਨਾਂ ਨੇ ਤਿੰਨ ਦਿਨਾਂ ਦੇ ਅੰਦਰ ਅੰਦਰ ਨਹੀਂ ਕੀਤੇ ਅਸਤੀਫੇ ਪ੍ਰਵਾਨ, ਉਹਨੂੰ ਵੀਹ ਦਿਨਾਂ ਦਾ ਹੋਰ ਦੇਤਾ। bibi jagir kaur ਜੀ ਨੇ ਇਹੀ ਕਿਹਾ ਕਿ ਵੀਹ ਦਿਨ ਹੋਰ ਨਹੀਂ ਦਿੱਤੇ ਜਾ ਸਕਦੇ, ਅਮੈਂਡਮੈਂਟ ਨਹੀਂ ਹੁੰਦੀ। ਉਹਨਾਂ ਨੇ ਕਿਹਾ ਵੀ harjinder singh dhami ਜੀ, ਪਹਿਲਾਂ ਉਹਨਾਂ ਨੇ ਇਕੱਲਾ ਪ੍ਰਧਾਨ ਸ਼ਬਦ ਵਰਤਿਆ, ਮੈਂ ਕਿਹਾ ਕਿਹੜੇ ਪ੍ਰਧਾਨ? ਉਹਨਾਂ ਨੇ ਕਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਇਕੱਲੇ ਗਏ ਤੇ ਜਾ ਕੇ ਵੀਹ ਦਿਨ ਦਾ ਵਾਅਦਾ ਕਰਿਆ ਹੈ। ਪਰ ਆਪਾਂ ਹੁਣ ਮੀਡੀਆ ਵਾਲੇ ਪਾਸੇ ਆਈਏ, ਤੁਸੀਂ ਵੀ ਸੀਨੀਅਰ ਪੱਤਰਕਾਰ ਹੋ, ਅਜੇ ਤੱਕ ਲਿਖਤੀ ਰੂਪ 'ਚ ਕੁਝ ਵੀ ਨਹੀਂ ਸਾਹਮਣੇ ਆਇਆ। ਜਾਂ ਤਾਂ ਅਕਾਲ ਤਖਤ ਵੱਲੋਂ ਬਕਾਇਦਾ ਉਹ ਜਾਰੀ ਕਰਦੇ ਨੇ ਪ੍ਰੈਸ ਨੋਟ, ਆਦੇਸ਼ ਜਾਂ ਹੁਕਮਨਾਮਾ, ਉਹਦੇ ਚੋਂ ਦੱਸਦੇ ਨੇ ਵੀ ਆਹ ਦੇਖੋ, ਉਹ ਵੀਹ ਦਿਨਾਂ ਵਾਲਾ ਵੀ ਕਰਨਾ ਚਾਹੀਦਾ ਸੀ। ਜੇਕਰ ਉਹ ਵੀਹ ਦਿਨਾਂ ਵਾਲਾ ਅਜੇ ਤੱਕ ਨਹੀਂ ਸਾਹਮਣੇ ਆਇਆ, ਜਨਤਕ ਨਹੀਂ ਕੀਤਾ ਗਿਆ, ਤਾਂ ਫਿਰ bibi jagir kaur ਜੀ ਦਾ ਦੋਸ਼ ਸਹੀ ਸੀ ਕਿ ਇਕੱਲੇ ਗਏ ਨੇ ਪ੍ਰਧਾਨ ਜੀ, ਉਹ ਜਾ ਕੇ ਵੀਹ ਦਿਨਾਂ ਦਾ ਵਾਅਦਾ ਕਰਕੇ ਲੈ ਆਏ ਨੇ। ਇਸ ਦੋਸ਼ ਤੋਂ ਭੜਕ ਪਏ ਸਨ harjinder singh dhami ਜੀ, ਪਰ ਬੜੇ ਉਹ ਸਹਿਜ ਵਾਲੇ ਨੇ, ਸੰਯਮ ਵਾਲੇ ਨੇ, ਬੜੇ ਇਮਾਨਦਾਰ ਗਿਣੇ ਗਏ ਨੇ, ਇਸ ਲਈ ਉਹਨਾਂ ਬਾਰੇ ਬਹੁਤ ਕੁਝ ਆਪਾਂ ਪੜ੍ਹਦੇ ਰਹਿੰਦੇ ਹਾਂ। ਇਸ ਸ਼ਬਦਾਵਲੀ ਬਾਰੇ ਮੇਰੀ ਹੁਣ ਅੰਮ੍ਰਿਤਸਰ ਵਾਲੇ ਪੱਤਰਕਾਰਾਂ ਨਾਲ ਗੱਲ ਹੋਈ ਕਿ ਐਡਵੋਕੇਟ ਧਾਮੀ ਜੀ ਨੇ ਲਿਖਤੀ ਰੂਪ ਦੇ ਵਿੱਚ ਮਾਫੀ ਮੰਗੀ ਹੈ ਅਕਾਲ ਤਖਤ ਤੋਂ ਕਿ ਬਿਲਕੁਲ ਮੈਂ ਇਸ ਤਰ੍ਹਾਂ ਦੀ ਸ਼ਬਦ ਨਹੀਂ ਸੀ ਵਰਤਣੇ ਚਾਹੁੰਦਾ, ਮੈਂ bibi jagir kaur ਜੀ ਤੋਂ, ਸਮੁੱਚੀ ਔਰਤ ਸ਼੍ਰੇਣੀ ਤੋਂ ਤੇ ਸਮੁੱਚੇ ਪੰਥ ਤੋਂ ਇਸ ਚੀਜ਼ ਦੀ ਮਾਫੀ ਮੰਗਦਾ। ਉਹਨਾਂ ਨੇ ਲਿਖਤੀ ਮਾਫੀ ਮੰਗੀ ਹੈ ਉਸ ਗੱਲ ਦੀ।
ਪਰ ਇੱਕ ਸਰਮੌਰ ਜਥੇਬੰਦੀ ਦੇ ਇੱਕ ਮੁੱਖ ਆਗੂ ਨੇ, ਉਹ SGPC ਪ੍ਰਧਾਨ ਨੇ, ਪਰ ਇਦਾਂ ਦੀ ਸ਼ਬਦਾਵਲੀ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਸ਼ੋਭਾ ਦਿੰਦੀ ਹੈ? ਇਦਾਂ ਦੀ ਸ਼ਬਦਾਵਲੀ ਜੇ ਪਰਿਵਾਰਕ ਤੌਰ ਤੇ ਵੀ ਹੋਵੇ ਤਾਂ ਵੀ ਉਹਨਾਂ ਨੂੰ ਇਦਾਂ ਦੀ ਸ਼ਬਦਾਵਲੀ ਮੇਰੇ ਹਿਸਾਬ ਨਾਲ ਨਹੀਂ ਵਰਤਣੀ ਚਾਹੀਦੀ।
ਇਹ ਜਸ ਖੈਰਾ ਜੀ, ਜਨਤਕ ਤਾਂ ਦੇਖੋ ਕਿੱਥੋਂ ਤੱਕ ਗੱਲ ਚਲੀ ਜਾਂਦੀ ਹੈ। ਵੈਸੇ ਵੀ ਘਰ ਦੇ ਵਿੱਚ ਆਪਾਂ ਹੁਣ ਸਾਡੀ ਪਿਤਾ ਪੁਰਖੀ ਵਿਰਾਸਤ ਕੀ ਹੈ? ਸਾਡੀ ਪਿਤਾ ਪੁਰਖੀ ਵਿਰਾਸਤ ਤੇ ਅਸਲ ਸੱਭਿਆਚਾਰ ਤਾਂ ਇਹ ਹੈ ਬਈ ਗੈਰਾਂ ਦੀ ਧੀ ਸਾਡੀ ਧੀ, ਗੈਰਾਂ ਦੀ ਭੈਣ ਸਾਡੀ ਭੈਣ, ਪਿੰਡ ਦੀ ਧੀ ਸਾਰੇ ਪਿੰਡ ਦੀ ਸਾਂਝੀ ਇੱਜ਼ਤ, ਪਿੰਡ ਦੀ ਭੈਣ ਸਾਰਿਆਂ ਦੀ ਸਾਂਝੀ ਭੈਣ। ਸਾਡੀ ਪਿਤਾ ਪੁਰਖੀ ਵਿਰਾਸਤ ਤਾਂ ਇਹੀ ਹੈ ਨਾ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠੇ ਪ੍ਰਧਾਨ ਨੇ, ਤੁਸੀਂ ਪ੍ਰਧਾਨ ਨੂੰ ਛੱਡੋ, ਇਸ ਤੋਂ ਇਲਾਵਾ ਕੋਈ ਵੀ ਬੈਠਾ, ਜਿਹੜੇ ਮਰਜ਼ੀ ਅਹੁਦੇ ਤੇ ਬੈਠਾ, ਜੇ ਉਹਦੇ ਤੇ ਨਹੀਂ ਵੀ ਬੈਠਾ ਤੇ ਉਹ ਸਿੰਪਲ ਮੈਂਬਰ ਹੈ, ਫਿਰ ਵੀ ਉਹ ਕਿੰਨੀਆਂ ਸਟੇਜਾਂ ਸਾਂਝੀਆਂ ਕਰਦਾ ਹੋਊਗਾ ਤੇ ਸਟੇਜਾਂ ਤੇ ਉਹਨੇ ਇਹੀ ਨੈਤਿਕਤਾ ਦਾ ਪਾਠ ਪੜ੍ਹਾਉਣਾ ਨਾ ਬਈ ਲੜਕੇ ਜਿਹੜੇ ਨਾਲ ਪੜ੍ਹਦੇ ਨੇ ਲੜਕੀਆਂ ਦੇ, ਉਹ ਲੜਕੀ ਨੂੰ ਭੈਣ ਵਾਲਾ ਸਤਿਕਾਰ ਦੇਣ, ਜਿਹੜੀਆਂ ਲੜਕੀਆਂ ਦੇ ਨਾਲ ਪੜ੍ਹਦੇ ਲੜਕੇ ਨੇ ਉਹ ਆਪਣੇ ਨਾਲ ਪੜ੍ਹਦੇ ਲੜਕਿਆਂ ਨੂੰ ਭਰਾਵਾਂ ਦਾ ਸਤਿਕਾਰ ਦੇਣ। ਚਾਹੀਦੀ ਤਾਂ ਇਹ ਸ਼ਬਦਾਵਲੀ ਹੈ ਸਾਡੇ ਮੂੰਹੋਂ, ਕਿਉਂਕਿ ਅਸੀਂ ਉਹਨਾਂ ਗੁਰੂ ਸਾਹਿਬਾਨ ਦੀ ਚਰਨ ਛੋਹ ਮਿੱਟੀ, ਆਪਾਂ ਚਰਨਾਂ ਦੀ ਮਿੱਟੀ ਆਪਣੇ ਆਪ ਨੂੰ ਗਿਣ ਸਕਦੇ ਹਾਂ, ਉਹਨਾਂ ਦੇ ਮੁਕਾਬਲੇ ਕੁਛ ਨਹੀਂ। ਪਰ ਉਹਦੇ ਤੋਂ ਆਪਾਂ ਪ੍ਰੇਰਨਾ ਕੀ ਲੈਣਾ? ਗੁਰੂ ਸਾਹਿਬਾਨ ਨੇ ਕੀ ਨੈਤਿਕਤਾ ਦਾ ਪਾਠ ਪੜ੍ਹਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਇੱਕ ਇੱਕ ਸ਼ਬਦ ਬਾ ਕਮਾਲ ਹੈ ਜਿਹੜਾ ਬੰਦੇ ਦੀ ਜ਼ਿੰਦਗੀ ਬਦਲ ਦਿੰਦਾ। ਪਰ ਜਿਹੜਾ ਇੱਕ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬੈਠੇ ਵਿਅਕਤੀ ਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਪਰ ਜਦੋਂ ਉਹਨਾਂ ਨੇ ਚਲੋ ਮਾਫੀ ਮੰਗ ਲਈ ਹੈ ਤਾਂ ਮੇਰੇ ਖਿਆਲ ਐਪੀਸੋਡ ਖਤਮ ਕਰ ਦੇਣਾ ਚਾਹੀਦਾ।
ਜੀ ਕੋਟਕਪੂਰਾ ਸਾਹਿਬ, ਇਸ ਗੱਲ ਤੋਂ ਜੇ ਪਿੱਛੇ ਹਟ ਕੇ ਥੋੜਾ ਜਿਹਾ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਮੈਂਬਰਾਂ ਨੂੰ ਜਿਹੜੀ ਸਜ਼ਾ ਮਿਲੀ ਸੀ, ਤਨਖਾਹ ਲੱਗੀ ਸੀ, ਅੱਜ ਉਹ ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਨੇ। ਉਹਨਾਂ ਨੇ ਅੱਜ ਅਰਦਾਸ ਜੋਦੜੀ ਕੀਤੀ ਹੈ। ਪਰ ਜਦੋਂ ਪੱਤਰਕਾਰਾਂ ਦੇ ਵੱਲੋਂ ਸਵਾਲ ਹੋਇਆ ਕਿ ਮੁੜ ਜਿਹੜੀ ਅਕਾਲੀ ਦਲ ਆ ਸੁਰਜੀਤ ਹੋਵੇਗੀ, ਜਿਹੜੇ ਨਵੇਂ ਅਹੁਦੇਦਾਰ ਸਾਹਿਬਾਨ ਆ ਜਿਹੜੇ ਉਹ ਆਉਣਗੇ ਅਕਾਲੀ ਦਲ ਦੇ ਵਿੱਚ, ਪਰ ਸਾਰੇ ਆਗੂਆਂ ਦੇ ਵੱਲੋਂ ਜਿਹੜੀ ਗੱਲ ਗੋਲਮੋਲ ਕਰ ਦਿੱਤੀ ਗਈ।
ਦੇਖੋ ਜੀ, ਮੈਨੂੰ ਨਹੀਂ ਲੱਗਦਾ ਇਕੱਤਰ ਹੋਣਗੇ, ਕਿਉਂਕਿ ਜਿਹੜੇ ਹਾਲਾਤ ਨੇ ਹੁਣ, ਜੇਕਰ ਆਪਾਂ ਕਹਿੰਦੇ ਹਾਂ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇੱਕ ਪਾਸੇ ਤਾਂ ਸਭ ਤੋਂ ਜ਼ਿਆਦਾ ਵਕਾਲਤ ਕਰਦੇ ਹੁੰਦੇ ਸੀ ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਜੀ, ਉਹ ਕਹਿੰਦੇ ਸਿੰਘ ਸਾਹਿਬਾਨ ਦੇ ਵਿਰੁੱਧ ਕੋਈ ਬੋਲਦਾ ਉਹ ਪੰਥ ਵਿਰੋਧੀ ਹੈ, ਅਕਾਲ ਤਖਤ ਦੇ ਵਿਰੁੱਧ ਕੋਈ ਬੋਲਦਾ ਤਾਂ ਉਹ ਪੰਥ ਵਿਰੋਧੀ ਹੈ, ਉਹ ਸਿੱਖ ਵਿਰੋਧੀ ਹੈ। ਆ ਸਭ ਤੋਂ ਜ਼ਿਆਦਾ ਦੋਸ਼ ਵਿਰਸਾ ਸਿੰਘ ਵਲਟੋਹਾ ਤੇ ਲੱਗ ਰਹੇ ਨੇ। ਉਹਨਾਂ ਨੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਖਿਲਾਫ ਕੀ ਸ਼ਬਦਾਵਲੀ ਵਰਤੀ ਹੈ ਇਹ ਤੁਸੀਂ ਦੇਖ ਹੀ ਲਈ ਹੈ। ਪਰ ਉਹ ਤਖਤਾਂ ਦੇ ਜਥੇਦਾਰ ਜਿਹੜੇ ਲੰਮੇ ਸਮੇਂ ਤੋਂ, ਜਦੋਂ ਤੀਹ ਅਗਸਤ ਨੂੰ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਂਦਾ ਤਾਂ ਇਕੱਤੀ ਅਗਸਤ ਨੂੰ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਸਮੇਤ ਪੇਸ਼ ਹੋ ਜਾਂਦੇ ਨੇ ਤੇ ਉਹ ਕਹਿੰਦੇ ਜੀ ਮੈਂ ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਪ੍ਰਵਾਨ ਕਰਦਾ, ਲਿਆਓ ਮੇਰੀ ਝੋਲੀ 'ਚ ਪਾਓ ਜੋ ਕੁਝ ਵੀ ਹੋਇਆ।
ਉਸ ਤੋਂ ਬਾਅਦ ਜਦੋਂ ਦੂਜੀ ਵਾਰੀ ਪੇਸ਼ ਹੁੰਦੇ ਨੇ ਤਾਂ ਕਹਿੰਦੇ ਸੁਧਾਰ ਲਹਿਰ ਵਾਲਿਆਂ ਦਾ ਸਾਰਾ ਕੂੜ ਪ੍ਰਚਾਰ ਹੈ। ਹੁਣ ਪਹਿਲੀ ਵਾਰ ਤਾਂ ਤੁਸੀਂ ਮੰਨ ਰਹੇ ਹੋ, ਦੂਜੀ ਵਾਰ ਉਹਨੂੰ ਕੂੜ ਪ੍ਰਚਾਰ ਕਹਿ ਰਹੇ ਹੋ। ਇੱਕ ਮੂੰਹ ਦੇ ਵਿੱਚੋਂ ਦੋ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਫੇਰ ਜਦੋਂ ਤਖਤਾਂ ਦੇ ਜਥੇਦਾਰ ਦੋ ਦਸੰਬਰ ਨੂੰ ਸਾਰਿਆਂ ਨੂੰ ਬੁਲਾਉਂਦੇ ਨੇ ਤਾਂ ਉਹ ਕੀ ਕਹਿੰਦੇ ਨੇ? ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬੋਲਿਆ ਜਾਂਦਾ ਕਿ ਸਿਰਫ ਹਾਂ ਜਾਂ ਨਾ ਚ ਤੁਸੀਂ ਜਵਾਬ ਦੇਣਾ। ਉਹਦੇ ਚੋਂ ਹਰ ਗੱਲ ਹੀ ਹਾਂ ਚ ਪ੍ਰਵਾਨ ਕਰ ਲੈਂਦੇ ਨੇ। ਹੁਣ ਜਿਹੜੇ ਪੀੜਤ ਸੀ, ਕਿਉਂਕਿ ਮੈਂ ਬੇਅਦਬੀ ਕਾਂਡ ਵਾਲਾ ਨਾ ਸਾਰਾ ਇਹ ਐਪੀਸੋਡ ਆਪਣੀਆਂ ਅੱਖਾਂ ਨਾਲ ਦੇਖਿਆ। ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਪਾਵਨ ਸਰੂਪ ਚੋਰੀ ਹੁੰਦੇ ਨੇ। ਚੌਵੀ ਤੇ ਪੱਚੀ ਸਤੰਬਰ ਦੀ ਦਰਮਿਆਨੀ ਰਾਤ ਨੂੰ ਡੇਰਾ ਪ੍ਰੇਮੀ ਬਕਾਇਦਾ ਪੋਸਟਰ ਲਾਉਂਦੇ ਨੇ ਬਰਗਾੜੀ ਗੁਰਦੁਆਰੇ ਦੀ ਕੰਧ ਤੇ ਵੀ ਤੇ ਬੁਰਜ ਜਵਾਹਰ ਸਿੰਘ ਵਾਲਾ ਦੀ ਕੰਧ ਤੇ ਵੀ। ਉਹ ਕਹਿੰਦੇ ਨੇ ਤੁਹਾਡਾ ਵੱਡਾ ਗੁਰੂ ਸਾਡੇ ਕੋਲ ਲੱਭ ਸਕਦੇ ਹੋ ਤਾਂ ਲੱਭ ਲਓ। ਉਹ ਤੋਂ ਸਤਾਰਾਂ ਦਿਨਾਂ ਬਾਅਦ ਬਾਰਾਂ ਅਕਤੂਬਰ ਨੂੰ ਬੇਅਦਬੀ ਕਾਂਡ ਨੂੰ ਅੰਜਾਮ ਦਿੱਤਾ ਜਾਂਦਾ। ਚੌਦਾਂ ਅਕਤੂਬਰ ਨੂੰ ਸ਼ਾਂਤਮਈ ਧਰਨੇ ਤੇ ਬੈਠੀਆਂ ਸੰਗਤਾਂ ਤੇ ਪੁਲਸੀ ਅਤਿਆਚਾਰ ਢਾਇਆ ਜਾਂਦਾ, ਭਾਵੇਂ ਉਹ ਕੋਟਕਪੂਰਾ ਬੱਤੀਆਂ ਵਾਲਾ ਚੌਂਕ ਹੈ, ਭਾਵੇਂ ਬਹਿਬਲ ਕਲਾਂ। ਹੁਣ ਇਹਦੇ ਵਿੱਚ ਜਸ ਖਹਿਰਾ ਜੀ ਕੀ ਨਿਕਲ ਕੇ ਆਉਂਦਾ ਬਈ ਜਦੋਂ ਇੱਕ ਜੂਨ ਨੂੰ ਪਾਵਨ ਸਰੂਪ ਚੋਰੀ ਹੁੰਦੇ ਨੇ ਤਾਂ ਬਹੁਤ ਸਾਰੇ ਸਾਡੇ ਸਿੱਖ ਚਿੰਤਕ, ਬਹੁਤ ਸਾਰੇ ਪੰਥ ਦਰਦੀ ਤੇ ਬਹੁਤ ਸਾਰੇ ਪ੍ਰਚਾਰਕ ਜਿਨ੍ਹਾਂ ਤੇ ਅੰਨਾ ਤਸ਼ੱਦਦ ਕੀਤਾ ਗਿਆ ਬਾਦਲ ਸਰਕਾਰ ਦੀ ਪੁਲਿਸ ਵੱਲੋਂ। ਇਹ ਕਹਿਣਾ ਮੈਂ ਜਮਾਂ ਨਹੀਂ ਹਿਚਕਚਾਹਟ, ਮੈਨੂੰ ਕੋਈ ਗੁਰੇਜ਼ ਨਹੀਂ ਕਰਦਾ ਕਿ ਅਕਾਲੀ ਭਾਜਪਾ ਗੱਠਜੋੜ ਸਰਕਾਰ ਸੀ ਤੇ ਬਾਦਲ ਸਰਕਾਰ ਜਿੰਨੇ ਵਾਰ ਵੀ ਬਣੀ ਹੈ ਪੰਥ ਦੇ ਨਾਂ ਤੇ ਵੋਟਾਂ ਲੈ ਕੇ ਬਣੀ ਹੈ, ਤੇ ਉਹਨਾਂ ਸਿੱਖ ਚਿੰਤਕਾਂ, ਪੰਥ ਦਰਦੀਆਂ, ਵਿਦਵਾਨਾਂ ਨੂੰ ਜਾਂ ਜਲੀਲ ਕੀਤਾ ਗਿਆ ਤੇ ਜਾਂ ਟਾਰਚਰ ਕੀਤਾ ਗਿਆ ਜਿਹੜੇ ਬੇਅਦਬੀ ਕਾਂਡ ਦਾ ਇਨਸਾਫ ਮੰਗ ਰਹੇ ਨੇ। ਪਰ ਜਦੋਂ ਸਾਹਮਣੇ ਆ ਗਿਆ ਕਿ ਸੁਖਬੀਰ ਸਿੰਘ ਬਾਦਲ ਫਸੀਲ ਤੇ ਸਾਹਮਣੇ ਮੰਨ ਰਹੇ ਨੇ ਵੀ ਹਾਂਜੀ ਇਹ ਗੁਨਾਹ ਮੇਰਾ, ਇਹ ਗੁਨਾਹ ਮੇਰਾ, ਉਹ ਭਰਪਾਈ ਕੌਣ ਕਰੂਗਾ? ਉਹਨਾਂ ਦੀ ਭਰਪਾਈ ਕੌਣ ਕਰੂਗਾ ਜਿਨ੍ਹਾਂ ਤੇ ਤੀਜੇ ਦਰਜੇ ਦਾ ਅਤਿਆਚਾਰ ਹੋਇਆ, ਜਿਨ੍ਹਾਂ ਨੂੰ ਜੇਲ੍ਹ ਵੀ ਜਾਣਾ ਪਿਆ। ਸੁਖਵਿੰਦਰ, ਜਸਵਿੰਦਰ ਸਿੰਘ ਤੇ ਰੁਪਿੰਦਰ ਸਿੰਘ ਪੰਜ ਗਰਾਈ, ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆਇਆ, ਮੈਂ ਦੇਖਿਆ ਮੁੰਡਿਆਂ ਨੂੰ ਮਿਲਿਆ। ਉਹ ਹੁਣ ਇਹੀ ਸਵਾਲ ਕਹਿੰਦੇ ਨੇ ਕਿ ਜਦੋਂ ਸੁਖਬੀਰ ਸਿੰਘ ਬਾਦਲ ਬਕਾਇਦਾ ਲਾਈਵ ਕਹਿੰਦੇ ਨੇ ਚੈਨਲਾਂ ਤੋਂ ਕਿ ਮੈਂ ਬਿਭੌਰ ਸਾਹਿਬ ਮੱਥਾ ਟੇਕਣ ਚੱਲਿਆ, ਅਸੀਂ ਦੋਸ਼ੀ ਫੜ ਲਏ ਨੇ, ਤੇ ਹੁਣ ਉਹ ਮੰਨ ਰਿਹਾ ਬਈ ਮੇਰਾ ਕਸੂਰ ਹੈ। ਅਗਲੀ ਗੱਲ ਤੇ ਆ ਜਾਓ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਬਾਦਲ ਪਰਿਵਾਰ ਦਾ ਕਬਜ਼ਾ ਜਾਂ ਬਾਦਲ ਦਲ ਦਾ ਕਬਜ਼ਾ, ਇਹ ਦੋਸ਼ੀ, ਸੌਰੀ ਮਾਫੀ ਚਾਹੁੰਦਾ, ਵਿਰੋਧੀ ਇਸ ਚੀਜ਼ ਦਾ ਦੋਸ਼ ਲਾਉਂਦੇ ਸੀ, ਇਹਦੇ ਨਾਲ ਤਾਂ ਤੁਸੀਂ ਸਹਿਮਤ ਹੋ? ਪਰ ਜਦੋਂ ਇਹਨਾਂ ਨੇ ਮੰਨ ਹੀ ਲਿਆ ਹਾਂ ਬਾਈ, ਤਾਂ ਫਿਰ ਉਹ ਤਖਤਾਂ ਦੇ ਜਿਹੜੇ ਜਥੇਦਾਰ ਨੇ ਉਹ ਕਹਿੰਦੇ ਤਿੰਨ ਦਿਨਾਂ ਦੇ ਅੰਦਰ ਅੰਦਰ ਤੁਸੀਂ ਅਸਤੀਫੇ ਪ੍ਰਵਾਨ ਕਰੋ, ਨਹੀਂ ਕੀਤੇ ਗਏ। ਉਹਨਾਂ ਨੇ ਕਿਹਾ ਜਿਹੜਾ ਬਾਨਵੇਂ ਲੱਖ ਰੁਪਏ ਦਾ ਤੁਸੀਂ ਇਸ਼ਤਿਹਾਰਬਾਜ਼ੀ ਤੇ ਖਰਚ ਕੀਤਾ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੋਲਕ ਚੋਂ, ਉਹ ਸਮੇਤ ਵਿਆਜ ਜਮ੍ਹਾਂ ਕਰਾਓ, ਨਹੀਂ ਕਰਵਾਏ ਗਏ। ਉਹਨਾਂ ਨੇ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ, ਗਿਆਨੀ ਗੁਰਬਚਨ ਸਿੰਘ ਜੀ ਸਾਬਕਾ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਗਿਆਨੀ ਗੁਰਮੁਖ ਸਿੰਘ ਜੀ ਸਾਬਕਾ ਜਥੇਦਾਰ ਨੇ ਤਖਤ ਦਮਦਮਾ ਸਾਹਿਬ ਦੇ, ਗਿਆਨੀ ਇਕਬਾਲ ਸਿੰਘ ਜੀ ਸਾਬਕਾ ਜਥੇਦਾਰ ਨੇ ਗੁਰਦੁਆਰਾ ਪਟਨਾ ਸਾਹਿਬ, ਤਖਤ ਪਟਨਾ ਸਾਹਿਬ ਦੇ। ਉਹਨਾਂ ਤਿੰਨਾਂ ਤੇ ਜਿਹੜੇ ਲਾਏ ਗਏ ਸੀ ਉਹ ਕਿਹੜਾ ਪ੍ਰਵਾਨ ਹੋਇਆ ਜੇਕਰ ਜਿਹੜੀਆਂ ਜਿਹੜੀਆਂ ਸ਼ਰਤਾਂ ਲਾਈਆਂ ਸੀ ਤਖਤਾਂ ਦੇ ਜਥੇਦਾਰਾਂ ਨੇ ਉਹ ਪ੍ਰਵਾਨ ਨਹੀਂ ਹੋਈਆਂ।
ਜੀ?
ਜਦੋਂ ਆਖਿਆ ਗਿਆ ਕਿ ਸਾਰੇ ਚੌਂਕੇ ਚੁੱਲ੍ਹੇ ਸਮੇਟ ਕੇ ਆਪੋ ਆਪਣੇ ਦਲ ਰੱਦ ਕਰ ਦਿਓ, ਆਪੋ ਆਪਣੀਆਂ ਪਾਰਟੀਆਂ ਰੱਦ ਕਰ ਦਿਓ, ਨਹੀਂ ਹੋਈਆਂ। ਸੱਤ ਮੈਂਬਰੀ ਕਮੇਟੀ ਦਾ ਗਠਨ ਹੋਇਆ, ਅਜੇ ਤੱਕ ਉਹਦਾ ਪ੍ਰੋਗਰਾਮ ਸ਼ੁਰੂ ਨਹੀਂ ਕੀਤਾ ਗਿਆ। ਉਹ ਸੱਤ ਮੈਂਬਰੀ ਜਿਹੜੀ ਕਮੇਟੀ ਹੈ ਉਹਦੀ ਅਜੇ ਤੱਕ ਇੱਕ ਮੀਟਿੰਗ ਵੀ ਨਹੀਂ ਹੋਈ। ਜੇਕਰ ਪਹਿਲਾਂ ਚਾਰ ਜਿਮਨੀ ਚੋਣਾਂ ਨੇ, ਉਦੋਂ ਤਾਂ ਕਹਿੰਦੇ ਨੇ ਜਰਨੈਲ ਤੋਂ ਬਿਨਾਂ ਅਸੀਂ ਲੜ ਨਹੀਂ ਸਕਦੇ, ਪਰ ਹੁਣ ਕਹਿੰਦੇ ਅਸੀਂ ਨਗਰ ਨਿਗਮ ਚੋਣਾਂ ਵੀ ਲੜਾਂਗੇ ਤੇ ਨਗਰ ਕੌਂਸਲ ਦੀਆਂ ਚੋਣਾਂ ਵੀ ਲੜਾਂਗੇ।
ਜੀ
ਜੇਕਰ ਤੁਸੀਂ ਇਕੱਠੇ ਹੋਣਾ, ਤਖਤਾਂ ਦੇ ਜਥੇਦਾਰਾਂ ਨੇ ਕਹਿਤਾ ਇਕੱਠੇ ਹੋਵੋ, ਦੁਬਾਰਾ ਨਵੀਂ ਮੈਂਬਰਸ਼ਿਪ ਸ਼ੁਰੂ ਕਰੋ, ਉਦੋਂ ਪਹਿਲਾਂ ਹੀ ਚੋਣਾਂ ਲੜਨੀਆਂ, ਇੱਕ ਦੂਜੇ ਪ੍ਰਤੀ ਕੋਈ ਹਮਦਰਦੀ ਵਾਲੀ ਭਾਵਨਾ ਨਾ ਦਿਖਾਉਣੀ, ਤਾਂ ਮੈਨੂੰ ਲੱਗਦਾ ਕਿਤੇ ਨਾ ਕਿਤੇ ਤਖਤਾਂ ਦੇ ਜਥੇਦਾਰਾਂ ਦੀ ਗੱਲ ਜਾਂ ਤਾਂ ਅਣਸੁਣੀ ਕੀਤੀ ਜਾ ਰਹੀ ਹੈ, ਜਾਂ ਨਜ਼ਰ ਅੰਦਾਜ਼ ਕੀਤੀ ਜਾ ਰਹੀ ਹੈ, ਇਗਨੋਰ ਕੀਤੀ ਜਾ ਰਹੀ ਹੈ, ਤੇ ਜਾਂ ਉਹਨੂੰ ਅੰਗੂਠਾ ਦਿਖਾਇਆ ਜਾ ਰਿਹਾ, ਚੁਣੌਤੀ ਦਿੱਤੀ ਜਾ ਰਹੀ ਹੈ ਸਿੱਧੀ।
ਜੀ ਜੀ ਕੋਟਕਪੂਰਾ ਸਾਹਿਬ, ਜਿਹੜੀ ਚਾਰ ਚਾਰ ਦਸੰਬਰ ਨੂੰ ਜਿਹੜੀ ਘਟਨਾ ਹੁੰਦੀ ਹੈ, ਨਰੈਣ ਸਿੰਘ ਚੌੜਾ ਦੇ ਵੱਲੋਂ ਹਮਲਾ ਕੀਤਾ ਜਾਂਦਾ, ਉਸ ਨੂੰ ਕਿਵੇਂ ਦੇਖਦੇ ਹੋ ਕਿ ਸਿੱਖ ਸੰਗਤ ਦੇ ਵਿੱਚ ਰੋਸ ਸੀਗਾ, ਇੱਕ ਕਹਿ ਦਈਏ ਕਿ ਹੁੰਗਾਰਾ ਸੀਗਾ ਕਿ ਜਿਹੜੀ ਸਜ਼ਾ ਏ ਉਹ ਸਹੀ ਢੰਗ ਨਾਲ ਨਹੀਂ ਮਿਲੀ, ਕਿਤੇ ਨਾ ਕਿਤੇ ਜਿਹੜਾ ਪੱਖਪਾਤ ਹੋਇਆ। ਹੁਣ ਜੇ ਗੱਲ ਕਰ ਲਈਏ ਕੋਟਕਪੂਰਾ ਸਾਹਿਬ, ਇੱਕ ਮਿੰਟ ਜੀ, ਜੇ ਆਪਾਂ ਹੁਣ ਗੱਲ ਕਰ ਲਈਏ ਤਾਂ ਹੁਣ ਜਿਹੜੀ SGPC ਆ ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ, ਮੰਗ ਪੱਤਰ ਦਿੱਤੇ ਜਾ ਰਹੇ ਨੇ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ।
ਪਹਿਲਾਂ ਨਾ ਮੈਂ ਜਸ ਖਹਿਰਾ ਜੀ ਤੁਹਾਡੇ ਪਹਿਲੇ ਸਵਾਲ ਦਾ ਜਵਾਬ ਦੇਵਾਂ।
ਜੀ।
ਨਰੈਣ ਸਿੰਘ ਚੌੜਾ ਜੀ ਚਾਰ ਤਰੀਕ ਨੂੰ ਜਦੋਂ ਗੋਲੀ ਚਲਾਉਂਦੇ ਨੇ ਤਾਂ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ 'ਚ ਇੱਕ ਮੁਲਾਜ਼ਮ ਹੈ ਜਸਵੀਰ ਸਿੰਘ ਏਐਸਆਈ, ਉਹ ਸਿਵਲ ਕੱਪੜਿਆਂ ਸੀ ਤੇ ਉਹਦੀ ਬਾਜ ਅੱਖ ਉਹਨੇ ਕੱਢਦਿਆਂ ਹੀ ਦੇਖ ਲਿਆ ਰਿਵਾਲਵਰ ਤੇ ਉਹਨੇ ਹੱਥ ਉੱਪਰ ਕਰਤਾ ਤੇ ਉਹ ਗੋਲੀ ਵੱਜੀ ਹੈ ਪਰਕਰਮਾ ਦੀ ਕੰਧ 'ਚ। ਇਹ ਸਾਰੇ ਚੈਨਲਾਂ ਨੇ ਦਿਖਾਤਾ, ਅਖਬਾਰਾਂ 'ਚ ਵੀ ਛਪ ਗਿਆ। ਪਰ ਗਿਆਨੀ ਰਘਬੀਰ ਸਿੰਘ ਜੀ ਬਤੌਰ ਅਕਾਲ ਤਖਤ ਦੇ ਜਥੇਦਾਰ ਬਿਆਨ ਜਾਰੀ ਕਰਦੇ ਨੇ, ਉਹ ਕਹਿੰਦੇ ਨੇ ਨਹੀਂ ਇਹ ਤਾਂ ਕਿਸੇ ਸ਼ਰਧਾਲੂ ਤੇ ਸੇਵਾਦਾਰ ਤੇ ਚੜਾ ਰਿਹਾ ਚਲਾ ਰਿਹਾ ਸੀ ਗੋਲੀ, ਸੁਖਬੀਰ ਸਿੰਘ ਬਾਦਲ ਤੇ ਨਹੀਂ ਚੱਲ ਰਹੀ ਸੀ। ਉਹ ਵਿਵਾਦ ਨਹੀਂ ਚਲੋ ਜ਼ਿਆਦਾ ਉੱਠਿਆ, ਪਰ ਨਰੈਣ ਸਿੰਘ ਚੌੜਾ ਦੀ ਗੋਲੀ ਚਲਾਉਣ ਦੇ ਵੱਖੋ ਵੱਖਰੇ ਅਰਥ ਕੱਢੇ ਜਾ ਰਹੇ ਨੇ।
ਜੀ
ਇੱਕ ਅਰਥ ਇਹ ਵੀ ਕੱਢਿਆ ਜਾ ਰਿਹਾ ਕਿ ਉਹ ਸੰਤੁਸ਼ਟ ਨਹੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਫੈਸਲੇ ਤੋਂ, ਤਨਖਾਹ ਲਾਉਣ ਤੋਂ ਬਾਅਦ ਜਿਹੜੀ ਉਹਨਾਂ ਨੂੰ ਸੇਵਾ ਸੌਂਪੀ ਗਈ, ਕਹਿੰਦੇ ਉਹ ਤਾਂ ਇਹ ਸੇਵਾ ਕਰਦੀਆਂ ਨੇ ਸੰਗਤਾਂ, ਰੋਜ਼ ਹੀ ਕਰਦੀਆਂ ਨੇ, ਉਹ ਸਜ਼ਾ ਥੋੜਾ ਹੁੰਦੀ ਹੈ।
ਜੀ।
ਹੁਣ ਇੱਥੇ ਆ ਜਾਓ ਤੁਸੀਂ ਕਿ ਮੈਂ ਨਰੈਣ ਸਿੰਘ ਚੌੜਾ ਜੀ ਦੀ ਗੱਲ 'ਚ ਬਾਅਦ ਚ ਆਉਣਾ, ਜਿਹੜੀ ਤੁਸੀਂ ਕਹਿਣਾ ਵੀ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਪੰਜ ਸੌ ਛੇਕਣ ਦੀ ਮੰਗ ਕੀਤੀ ਹੈ, ਉਹ ਆਪਾਂ ਬਾਅਦ ਚ ਗੱਲ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ।
ਜੀ ਜੀ।
ਤੁਸੀਂ ਇਹ ਦੇਖੋ ਬਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਵਾਲੀ ਸੰਸਥਾ ਹੈ, ਪਤਾ ਨਹੀਂ ਕਿਹਨੇ ਕੁਰਬਾਨੀਆਂ ਦਿੱਤੀਆਂ ਤੇ ਐਸ਼ ਪ੍ਰਸਤੀ ਕੌਣ ਕਰ ਰਿਹਾ।
ਜੀ।
ਅਕਾਲੀ ਦਲ ਕੁਰਬਾਨੀਆਂ ਵਾਲੀ ਸੰਸਥਾ ਹੈ ਤੇ ਕੁਰਬਾਨੀਆਂ ਕਿਹਨੇ ਕੀਤੀਆਂ? ਅੱਜ ਤੋਂ ਤੁਸੀਂ ਛੇ ਦਹਾਕੇ ਪਹਿਲਾਂ, ਸੱਠ ਸਾਲ ਪਹਿਲਾਂ ਚਲੇ ਚਲੋ, ਅਕਾਲ ਤਖਤ ਦੀ ਇਹ ਹਾਲਤ ਨਹੀਂ ਸੀ, ਅਕਾਲੀ ਦਲ ਦੀ ਇਹ ਹਾਲਤ ਨਹੀਂ ਸੀ, ਸ਼੍ਰੋਮਣੀ ਕਮੇਟੀ ਦੀ ਇਹ ਹਾਲਤ ਨਹੀਂ ਸੀ। ਪਰ ਅੱਜ ਅਕਾਲੀ ਦਲ ਕਾਂਗਰਸ ਜਿੰਨਾ, ਕਾਂਗਰਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ, ਜਿਹੜਾ ਸਭ ਤੋਂ ਪੁਰਾਣੀ ਪਾਰਟੀ ਆਪਾਂ ਕਹਿ ਲੈਂਦੇ ਹਾਂ।
ਜੀ।
ਇੱਕ ਸਦੀ ਤੋਂ ਵੀ ਜ਼ਿਆਦਾ ਪੁਰਾਣੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ।
ਜੀ।
ਜੇਕਰ ਆਪਾਂ ਕਹੀਏ ਕਿ ਉਦੋਂ ਦੀ ਹੈ ਜਦੋਂ ਪਾਕਿਸਤਾਨ, ਬੰਗਲਾਦੇਸ਼ ਤੇ ਇੰਡੀਆ ਇਕੱਠਾ ਹੀ ਹੁੰਦਾ ਸੀ।
ਜੀ।
ਪਾਕਿਸਤਾਨ ਵੀ ਚਲਾ ਗਿਆ, ਬੰਗਲਾਦੇਸ਼ ਵੀ ਚਲਾ ਗਿਆ, ਕੱਲੇ ਇੰਡੀਆ ਦੀਆਂ ਲਾ ਲਓ ਤੁਸੀਂ ਪੰਜ ਸੌ ਤੇ ਤਰਤਾਲੀ ਸੀਟਾਂ ਲੋਕ ਸਭਾ ਦੀਆਂ।
ਜੀ।
ਜਿਹਦੇ ਵਿੱਚ ਕਾਂਗਰਸ ਦੀ ਕਿੰਨੀ ਹੈ ਤੇ ਅਕਾਲੀ ਦਲ ਦੀ ਇੱਕੋ ਸੀਟ ਹੈ।
ਜੀ।
ਸਾਰੇ ਰਾਜਾਂ ਦੀਆਂ ਵਿਧਾਨ ਸਭਾ ਸੀਟਾਂ ਲਾ ਲਓ ਤੇ ਉਹਨਾਂ ਦੇ ਵਿੱਚ ਅਕਾਲੀ ਦਲ ਨੂੰ ਤਿੰਨ ਮਿਲੀਆਂ ਸੀ, ਤਿੰਨਾਂ ਦੇ ਵਿੱਚੋਂ ਇੱਕ ਛੱਡ ਗਿਆ, ਦੋ ਰਹਿ ਗਈਆਂ, ਦੋਵਾਂ ਚੋਂ ਮਨਪ੍ਰੀਤ ਸਿੰਘ ਇਆਲੀ ਘਰ ਬੈਠ ਗਏ ਨੇ, ਡੇਢ ਰਹਿ ਗਈ, ਜੇ ਉਹਨੂੰ ਅੱਧਾ ਨਾਲ ਜੁੜਿਆ ਵੀ ਕਹਿ ਲਓ ਕਿਉਂਕਿ ਉਹਨੇ ਅਸਤੀਫਾ ਨਹੀਂ ਦਿੱਤਾ।
ਜੀ।
ਹੁਣ ਜੇ ਚਾਰ ਫਰਵਰੀ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਮੁੱਕੇ, ਵੀਹ ਫਰਵਰੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਮੁੱਕੇ, ਇੰਨੇ ਨਿਗਾਰ ਵੱਲ ਜਾ ਰਿਹਾ ਅਕਾਲੀ ਦਲ ਤੇ ਤਖਤਾਂ ਦੇ ਜਥੇਦਾਰ ਫਸੀਲ ਤੋਂ ਕਹਿੰਦੇ ਨੇ ਕਿ ਦੁਬਾਰਾ ਮੈਂਬਰਸ਼ਿਪ ਹੋਵੇ ਤੇ ਦੁਬਾਰਾ ਇਹਨੂੰ ਆਪਾਂ ਸਰਗਰਮ ਕਰੀਏ ਵਰਕਰਾਂ ਨੂੰ। ਜੇਕਰ ਖਡੂਰ ਸਾਹਿਬ ਹਲਕੇ ਤੇ ਫਰੀਦਕੋਟ ਹਲਕੇ ਤੋਂ ਪੰਥਕ ਵੋਟ ਇੱਕਦਮ ਆਪਣਾ ਜਲਵਾ ਦਿਖਾਉਂਦੀ ਹੈ, ਇਹਦਾ ਮਤਲਬ ਪੰਥ ਦਾ ਦਰਦ ਤਾਂ ਹੈਗਾ ਨਾ ਵੋਟਰਾਂ ਦੇ ਮਨਾਂ ਦੇ ਵਿੱਚ।
ਜੀ ਜੀ।
ਉਹ ਪੰਥ ਦਾ ਦਰਦ ਬਾਦਲ ਦਲ ਤੋਂ, ਬਾਦਲ ਪਰਿਵਾਰ ਤੋਂ, ਬਾਦਲ ਦਲ ਦੇ ਆਗੂਆਂ ਤੋਂ ਕਿਉਂ ਕਿਨਾਰਾ ਕਸ਼ੀ ਕਰ ਰਿਹਾ ਹੈ, ਇਹ ਸੋਚਣ ਵਾਲੀ ਗੱਲ ਹੈ।
ਜੀ ਜੀ।
ਜੀ।
ਜੀ ਕੋਟਕਪੂਰਾ ਸਾਹਿਬ, ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜਸ ਖਹਿਰਾ ਜੀ, ਤੁਹਾਡੀ ਨਾ ਉਹ ਗੱਲ ਵਿੱਚੇ ਰਹਿ ਗਈ, ਮੈਂ ਫਿਰ ਥੋੜਾ ਜਿਹਾ ਭੁੱਲ ਗਿਆ ਸੀ। ਤੁਸੀਂ ਇਹ ਕਿਹਾ ਸੀ ਬਈ ਸ਼੍ਰੋਮਣੀ ਕਮੇਟੀ ਨੇ, ਮੈਂਬਰਾਂ ਨੇ ਪੰਥ ਚੋਂ ਛੇਕਣ ਦਾ ਕਿਹਾ ਇਹਨਾਂ ਨੂੰ।
ਜੀ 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 ਜੀ।
ਨਰੈਣ ਸਿੰਘ ਚੌੜਾ ਨੂੰ। ਜੇ ਹੈ ਸਮਾਂ ਤਾਂ ਉਹ ਗੱਲ ਕਲੀਅਰ ਕਰ ਲੈਣਾ।
ਜੀ ਜੀ, ਕਰੋ ਜੀ, ਕਲੀਅਰ ਕਰੋ ਜੀ।
ਹਾਂ ਜਸ ਖਹਿਰਾ ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹਣਾ ਕਿ ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਡੇਰਾ ਸਰਸਾ ਦੇ ਮੁਖੀ ਸੌਦਾ ਸਾਧ ਨੂੰ ਬਿਨ ਮੰਗੀ ਮਾਫੀ ਦਿੱਤੀ ਗਈ।
ਜੀ।
ਉਹਦਾ ਇੰਨਾ ਕੁ ਵਿਰੋਧ ਹੋਇਆ ਕਿ ਆਪਣੇ ਪੰਥ ਦੇ ਇਤਿਹਾਸ 'ਚ, ਸਿੱਖ ਇਤਿਹਾਸ 'ਚ ਪਹਿਲਾ ਮੌਕਾ ਸੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੁਤਲੇ ਫੂਕੇ ਗਏ
ਜੀ,
ਠੁੱਡੇ ਮਾਰੇ ਗਏ ਤੇ ਉਹ ਸ਼ਬਦਾਵਲੀ ਵਰਤੀ ਗਈ ਗਿਆਨੀ ਗੁਰਬਚਨ ਸਿੰਘ ਖਿਲਾਫ ਜਿਹੜੀ ਮੈਂ ਦੁਹਰਾ ਨਹੀਂ ਸਕਦਾ ਕਿਉਂਕਿ ਤੁਹਾਡਾ ਚੈਨਲ ਬੜੀ ਦੁਨੀਆ ਦੇਖਦੀ ਹੈ
ਜੀ।
ਉਹ ਜਿਨ੍ਹਾਂ ਨੇ ਕੀਤਾ ਉਸ ਵੇਲੇ ਤਾਂ ਇਹ ਗੱਲ ਆਈ ਨਹੀਂ ਸਾਹਮਣੇ। ਅਗਲੀ ਗੱਲ ਲੈ ਲਓ, ਉੱਨੀ ਸੌ ਚੁਰਾਨਵੇਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਪ੍ਰੋਫੈਸਰ ਮਨਜੀਤ ਸਿੰਘ ਨੇ ਕਿਹਾ ਬਈ ਸਾਰੇ ਆਪੋ ਆਪਣੇ ਪਾਰਟੀਆਂ ਤੇ ਦਲ ਭੰਗ ਕਰੋ ਤੇ ਇੱਕ ਪੰਥਕ ਝੰਡੇ ਹੇਠਾਂ ਇਕੱਠੇ ਹੋ ਜਾਓ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਨਹੀਂ, ਸਾਰੇ ਮੇਰੇ ਨਾਲ ਹੋਣਾ ਚਾਹੁੰਦੇ ਤਾਂ ਹੋ ਜਾਣ। ਉਹ ਕਹਿੰਦੇ ਫਿਰ ਮੈਂ ਪਰੰਪਰਾ ਮੁਤਾਬਕ ਕਾਰਵਾਈ ਕਰੂੰ, ਤੇ ਇਹ ਹਰਲ ਹਰਲ ਕਰਕੇ ਪੈ ਗਏ ਤੇ ਉਹਨੇ ਬਾਥਰੂਮ 'ਚ ਵੜ ਕੇ ਚਟਕਣੀ ਅੰਦਰੋਂ ਲਾ ਕੇ ਆਪਣੀ ਜਾਨ ਬਚਾਈ। ਉਹਨਾਂ ਨੇ ਠੁੱਡੇ ਮਾਰ ਕੇ ਉਹ ਗਾਲਾਂ ਕੱਢੀਆਂ ਅਕਾਲ ਤਖਤ ਦੇ ਜਥੇਦਾਰ ਨੂੰ। ਪੁਲਿਸ ਆ ਗਈ ਤੇ ਪੁਲਿਸ ਦੇ ਅਧਿਕਾਰੀ ਨੇ ਕਿਹਾ ਸਾਨੂੰ ਕਾਰਵਾਈ ਕਰਨੀ ਪਊ, ਨਹੀਂ ਤਾਂ ਇਹ ਹੁੱਲੜਬਾਜ਼ਾਂ ਨੂੰ ਪਰੇ ਕਰ ਲਓ
ਜੀ।
ਉਦੋਂ ਦੋਸ਼ੀ ਕੌਣ ਸੀ ਜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਤਿਹਾਸ ਪੜ੍ਹਦੇ ਹੋਣ ਜਾਂ ਅਖਬਾਰਾਂ ਪੜ੍ਹਦੇ ਹੋਣ, ਉੱਨੀ ਜਨਵਰੀ ਉੱਨੀ ਸੌ ਛਿਆਨਵੇਂ ਦੇ ਵਿੱਚ ਪ੍ਰੋਫੈਸਰ ਮਨਜੀਤ ਸਿੰਘ ਜੀ ਕਹਿੰਦੇ ਨੇ ਬਈ ਗੁਰੂ ਨਾਨਕ ਪਾਤਸ਼ਾਹ ਨੇ ਸੋ ਕਿਉ ਮੰਦਾ ਆਖੀਏ ਜਿਤ ਜਮੈ ਰਾਜਾਨ, ਇਸਤਰੀ ਵਰਗ ਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਹੈ।
ਜੀ?
ਅੱਜ ਤੋਂ ਬਾਅਦ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ ਹੈ ਕਿ ਇਸਤਰੀ ਵਰਗ ਨੂੰ ਕੀਰਤਨ ਕਰਨ ਦੀ ਤੇ ਹਰ ਤਰ੍ਹਾਂ ਦੀ ਸੇਵਾ ਭਾਵਨਾ ਕਰਨ ਦੀ ਨਾ ਖੁੱਲ੍ਹ ਹੈ
ਜੀ।
ਤਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ, ਮੁਲਾਜ਼ਮ ਤੇ ਉੱਥੇ ਜਿਹੜੇ ਸੇਵਾਦਾਰ ਨੇ ਉਹ ਹਰਲ ਹਰਲ ਕਰਕੇ ਪੈ ਗਏ, ਉਹਨੂੰ ਫੈਸਲਾ ਵਾਪਸ ਲੈਣਾ ਪਿਆ
ਜੀ।
ਉਸ ਵੇਲੇ ਕਿਉਂ ਨਾ ਇਹ ਗੱਲਾਂ ਸਾਹਮਣੇ ਆਈਆਂ ਜਦੋਂ ਛੇ ਜੂਨ ਦੇ ਘੱਲੂਘਾਰੇ ਮੌਕੇ ਗਰਮ ਖਿਆਲੀਆਂ ਦਾ ਅੱਡ ਹੁੰਦਾ, ਉਹਨਾਂ ਦਾ ਅੱਡ ਹੁੰਦਾ, ਇੱਕ ਦੂਜੇ ਦੀਆਂ ਪੱਗਾਂ ਲੈਂਦੀਆਂ ਨੇ, ਇੱਕ ਦੂਜੇ ਦੀਆਂ ਦਾੜੀਆਂ ਤੱਕ ਪੁੱਟਣ ਤੋਂ ਗੁਰੇਜ਼ ਨਹੀਂ ਕਰਦੇ, ਕਿਰਪਾਨਾਂ ਲਹਿਰਾਈਆਂ ਜਾਂਦੀਆਂ ਨੇ, ਅਖਬਾਰਾਂ ਦੀਆਂ ਸੁਰਖੀਆਂ ਬਣਦੀਆਂ, ਸਿੱਖ ਕੌਮ ਦੀ ਬੜੀ ਨਮੋਸ਼ੀ ਵਾਲੀ ਹਾਲਤ ਕਰਕੇ ਰੱਖ ਦਿੰਦੇ ਨੇ। ਅੱਜ ਨਰੈਣ ਸਿੰਘ ਚੌੜਾ ਦੀ ਭਾਵਨਾ ਸਮਝਣ ਦੀ ਗੱਲ ਹੈ। ਉਹਦਾ ਬੇਟਾ ਕਹਿੰਦਾ ਵੀ ਸਿਰਫ ਉਹਨੇ ਇੱਕ ਵੀਡੀਓ ਕਲਿੱਪ ਹੀ ਇਹਨਾਂ ਨੇ ਜਾਰੀ ਕੀਤੇ ਨੇ, ਪੁਲਿਸ ਨੂੰ ਦਿੱਤੇ ਨੇ, ਜਿਹਦੇ 'ਚ ਇਹਨਾਂ ਦਾ ਫਾਇਦਾ ਹੈ, ਪਰ ਜਿਹਦੇ 'ਚੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲ ਰਿਹਾ ਜਾਂ ਹੋਰ ਅਹੁਦੇਦਾਰਾਂ ਮੈਂਬਰਾਂ ਨੂੰ ਮਿਲ ਰਿਹਾ, ਉਹ ਨਹੀਂ ਦਿੱਤੇ ਜਾ ਰਹੇ। ਉਹ ਅਦਾਲਤ ਦੇ ਕਹਿਣ ਤੇ ਅੱਜ ਦਿੱਤੇ ਨੇ ਸ਼੍ਰੋਮਣੀ ਕਮੇਟੀ ਨੇ
ਜੀ। ਜੀ ਜੀ
ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦੀ ਮੰਗ ਕਰਨ ਤੋਂ ਪਹਿਲਾਂ ਉਹਦੀ ਕੁਰਬਾਨੀ ਦੇਖਣੀ ਚਾਹੀਦੀ ਹੈ, ਉਹਦੀ ਵਿਦਵਤਾ ਦੇਖਣੀ ਚਾਹੀਦੀ ਹੈ, ਬੜੀਆਂ ਪੁਸਤਕਾਂ ਦਾ ਉਹ ਰਚੇਤਾ ਹੈ
ਜੀ।
ਸੋ ਮੈਂ ਇਹ ਕਹਿੰਦਾ ਉਹਨਾਂ ਦੀ ਇਹ ਮੰਗ ਗਲਤ ਹੈ
ਜੀ। ਸੋ ਬਹੁਤ ਬਹੁਤ ਧੰਨਵਾਦ ਕੋਟਕਪੂਰਾ ਸਾਹਿਬ ਸਮਾਂ ਦੇਣ ਦੇ ਲਈ ਜੀ।
ਮਿਹਰਬਾਨੀ ਜੀ, ਬਹੁਤ ਧੰਨਵਾਦ ਤੁਹਾਡਾ ਵੀ, ਤੁਹਾਡੇ ਚੈਨਲ ਦੀ ਸਮੁੱਚੀ ਟੀਮ ਦਾ।
ਜੀ। ਸੋ ਇਹ ਸਨ ਗੁਰਿੰਦਰ ਸਿੰਘ ਕਹਿ ਦੀ ਕੋਟਕਪੂਰਾ, ਜਿਨ੍ਹਾਂ ਦੇ ਨਾਲ ਜਿਹੜੀ ਸਾਡੀ ਇਹ ਗੱਲਬਾਤ ਹੋਈ ਆ, ਜਿਨ੍ਹਾਂ ਦੇ ਨਾਲ ਜਿਹੜੀ ਐਡਵੋਕੇਟ harjinder singh dhami ਦੀ ਜਿਹੜੀ ਇੱਕ ਆਡੀਓ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਉਹ SGPC ਦੇ ਸਾਬਕਾ ਪ੍ਰਧਾਨ bibi jagir kaur ਨੂੰ ਭੱਦੀ ਸ਼ਬਦਾਵਲੀ ਆ ਜਿਹੜੀ ਉਹ ਵਰਤਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ harjinder singh dhami ਜਿਹੜੇ ਮੌਜੂਦਾ SGPC ਦੇ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਇੱਕ ਲਿਖਤੀ ਮਾਫੀ ਵੀ ਮੰਗ ਲਈ ਗਈ ਆ, ਪਰ ਇੱਕ ਸਿਰਮੌਰ ਜਥੇਬੰਦੀ ਦੇ ਮੁੱਖ ਆਗੂ ਹੋਣ ਦੇ ਨਾਤੇ ਇਦਾਂ ਦੀ ਸ਼ਬਦਾਵਲੀ ਵਰਤਣੀ ਕਿੱਥੋਂ ਤੱਕ ਸਹੀ ਆ? ਸਾਡੇ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।